ਮਾਮਲਾ ਮਾਨਸਾ ਦੇ ਰੁੜਕੀ ਤੋਂ ਸਾਹਮਣੇ ਆਇਆ, ਜਿੱਥੇ 13 ਸਾਲਾਂ ਦੇ ਇੱਕ ਬੱਚੇ ਦਾ ਜਿਹੜਾ ਆ ਉਹ ਕਤਲ ਕਰ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕਬੂਤਰ ਚੋਰੀ ਕਰਨ ਦਾ ਜਿਹੜਾ ਇਲਜ਼ਾਮ ਇਸ ਬੇਟੇ ਦੇ ਉੱਤੇ ਲੱਗਾ ਸੀ, ਇੱਕ ਜਵਾਕ ਤੇ ਲੱਗਾ ਸੀ 13 ਸਾਲਾਂ ਦੇ। ਤਾਂ ਉਸਦੇ ਘਰ ਇੱਕ ਨੌਜਵਾਨ ਲਾਂਭਾ ਲੈ ਕੇ ਜਾਂਦਾ ਹੈ ਕਿ ਤੁਹਾਡੇ ਮੁੰਡੇ ਨੇ ਮੇਰਾ ਕਬੂਤਰ ਚੋਰੀ ਕਰ ਲਿਆ। ਤਾਂ ਲਾਂਭਾ ਲੈ ਕੇ ਜਦੋਂ ਵਾਪਸ ਆਪਣੇ ਘਰ ਨੂੰ ਪਰਤ ਰਿਹਾ ਹੁੰਦਾ ਹੈ ਤਾਂ ਉਹੀ ਜਵਾਕ 13 ਸਾਲਾਂ ਦਾ ਸਾਹਮਣੇ ਨਜ਼ਰ ਆ ਜਾਂਦਾ। ਤਾਂ ਇੱਕ ਨੌਜਵਾਨ ਵੱਲੋਂ ਉਸ ਦਾ ਗਲਾ ਘੋਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਦੇਖ ਸਕਦੇ ਹੋ ਕਿ ਘਰ ਦੇ ਹਾਲਾਤ ਕਿਸ ਤਰ੍ਹਾਂ, ਜਿਹੜਾ ਪਿਓ ਆ ਉਹ ਵਿਲਕ ਵਿਲਕ ਕੇ ਜਿਹੜਾ ਉਹ ਰੋ ਰਿਹਾ। ਦੱਸਿਆ ਜਾ ਰਿਹਾ ਇਹ ਛੋਟਾ ਜਿਹਾ ਜਵਾਕ ਜਿਹੜਾ 13 ਸਾਲਾਂ ਦਾ ਬਹੁਤ ਵਧੀਆ ਕਬੱਡੀ ਦਾ ਖਿਡਾਰੀ ਸੀਗਾ, ਲੇਕਿਨ ਇਹ ਇੰਨਾ ਜ਼ਿਆਦਾ ਗੁੱਸੇ ਦੇ ਵਿੱਚ ਨੌਜਵਾਨ ਆ ਜਾਂਦਾ, ਇੰਨਾ ਤੈਸ਼ ਦੇ ਵਿੱਚ ਆ ਜਾਂਦਾ ਕਿ ਪਲ ਭਰ ਦੇ ਵਿੱਚ ਜਿਹੜਾ ਉਸ ਦਾ ਗਲਾ ਘੋਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਕੀ ਕੁਝ ਕਹਿ ਰਿਹਾ ਹੈ ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਸੁਣਾਉਂਦੇ।
ਕਲਾਸ 'ਚ ਪੜ੍ਹਦਾ ਸੀ ਜੀ ਸਰਦੂਲਗੜ੍ਹ ਹੈਂ। ਬਸ ਕਬੂਤਰਾਂ ਪਿੱਛੇ ਮਾੜਾ ਮੋਟਾ ਜੀ ਭੱਜ ਪੈਂਦਾ ਸੀ, ਉਹਦੇ ਪਿੱਛੇ ਉਹਨਾਂ ਨੇ ਉਹਦੀ ਜਾਨ ਲੈ ਲਈ ਜੀ।
ਇਹ ਹੋਇਆ ਕੀ ਅਸਲ ਤੇ ਕਦੋਂ ਦੀ ਗੱਲ ਹੈ?
ਇਹ ਕੱਲ੍ਹ ਦੀ ਗੱਲ ਆ ਜੀ, ਇਹ ਦਿਨ ਦੀ।
ਹੂੰ।
ਉਦੋਂ ਬਾਅਦ 6 ਵਜੇ ਜੀ ਸਾਨੂੰ ਨਹੀਂ ਦਿਖਿਆ, ਉਹਨਾਂ ਨੇ ਲੁਕੋ ਲਿਆ ਜਾਂ ਕੀ ਕਰਿਆ ਜੀ।
ਮਸਲਾ ਵਿਗੜਿਆ ਕਿਉਂ ਸੀ?
ਹੈਂ, ਹਾਂ ਵੀ ਕਬੂਤਰਾਂ ਤੋਂ ਵਿਗੜਿਆ ਜੀ।
ਕਬੂਤਰਾਂ ਤੋਂ ਵਿਗੜਿਆ? ਹੂੰ।
ਹੈਂ, ਸਾਨੂੰ ਤਾਂ ਰਾਤ ਨੂੰ ਜੀ 12 ਵਜੇ ਮਰਿਆ ਹੋਇਆ ਹੱਥ ਲੱਗਿਆ ਸਾਡੇ ਤਾਂ ਜੀ।
ਹੂੰ।
ਹੈਂ, 12:30 ਵਜੇ ਮਰਿਆ ਹੋਇਆ ਹੱਥ ਲੱਗਿਆ ਜੀ ਮੇਰੇ ਤਾਂ।
ਇਹ ਪਹਿਲਾਂ ਵੀ ਕੋਈ ਕਬੂਤਰ ਵਗੈਰਾ ਰੱਖਦਾ ਸੀ?
ਪਹਿਲਾਂ ਨਹੀਂ ਇਹ ਨਾ ਜੀ, ਕਬੂਤਰ ਨਹੀਂ ਰੱਖਦਾ ਸੀ, ਊਂ ਬਸ ਮਾੜਾ ਮੋਟਾ ਜਵਾਕ ਤੈਨੂੰ ਫਿਰ ਪਤਾ ਫਿਰਦੇ ਰਹਿੰਦੇ ਆ ਜੀ। ਹੈਂ, ਧਮਕੀ ਧਮਕੀ ਦਿੰਦਾ ਰਿਹਾ, ਕੋਚੀ ਵੀ ਦਿੰਦਾ ਰਿਹਾ, ਤੇਜਾ ਵੀ ਦਿੰਦਾ ਰਿਹਾ, ਇੱਕ ਉਹਦਾ ਕਾਲਾ ਮੁੰਡਾ ਸੀ ਉਹ ਵੀ ਦਿੰਦਾ ਰਿਹਾ ਜੀ।
ਧਮਕੀ ਦਿੰਦੇ ਜੀ, ਦਿੱਤੀ ਜੀ ਧਮਕੀ ਉਹਨਾਂ ਨੇ, ਕਹਿੰਦੇ ਅਸੀਂ ਮਾਰਾਂਗੇ, ਭਾਲਦੇ ਰਹੇ ਯਾਰ,
ਹੈਂ, ਦੋ ਤਿੰਨ ਵਾਰੀ ਧਮਕੀਆਂ ਦੇ ਗਿਆ ਆ ਕੇ ਘਰੇ ਜੀ, ਕਹਿੰਦੇ ਸਾਨੂੰ ਕਿੱਥੇ ਵੀ ਇੱਥੇ ਆ ਗਿਆ ਸੀ ਇਹਨੂੰ ਮਾਰਾਂਗੇ, ਛੱਡਦੇ ਨਹੀਂ।
ਐਂ ਗੱਲ ਹੋ ਗਈ।
ਹੈਂ, ਇਹ ਗੱਲ ਕਹੀ ਹੈ ਜੀ ਉਹਨਾਂ ਚਾਰ ਪੰਜ ਵਾਰੀ। ਹੈਂ, ਕਹਿੰਦੇ ਕਿੱਥੇ ਸਾਨੂੰ ਇੱਥੇ ਆ ਗਿਆ ਉੱਥੇ ਅਸੀਂ ਇਹਨੂੰ ਮਾਰਾਂਗੇ,
ਸਾਰਾ ਦਿਨ ਭਾਲਦੇ ਰਹੇ ਅਸੀਂ।
ਤਾਂ
ਛੱਡਦੇ ਨਹੀਂ।
ਹੁਣ ਜਿਹੜੀ ਸੱਟ ਆ ਉਹ ਕਿੱਥੇ ਕਿੱਥੇ ਆ,
ਵਾਰਨਿੰਗ ਦੇ ਕੇ ਮਾਰਨ ਵਾਲੀ ਗੱਲ ਹੋ ਗਈ।
ਹੈਂ, ਉਹਦੇ ਜੀ ਇੱਥੋਂ ਇੱਕ ਤਾਂ ਗੋਡਾ ਤੋੜਤਾ ਜੀ, ਲੱਤ ਤੋੜਤੀ, ਆਹ ਚੀਜ਼ ਜੀ ਉਹਦੀ ਨਾਲ ਪੀਸੇ ਆ ਜੀ, ਆਹ ਥਾਵਾਂ ਤੇ ਉਹਦੇ ਨਿਸ਼ਾਨੀਆਂ ਪਈਆਂ ਘਰੂਟਾਂ ਦੀਆਂ ਉਹ ਜੁੱਕਰ।
ਕਿਵੇਂ ਮਾਰਿਆ ਉਹਨੇ?
ਹੈਂ, ਤੇ ਹੈਂ, ਨਾਲ ਫੜ ਕੇ ਜੀ ਉਹਨੂੰ
ਜ਼ਖਮ ਵੀ ਉਹਦਾ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮਾਰਿਆ ਗਿਆ ਜੀ। ਮੈਂ ਤਾਂ ਮੰਗ ਆਹੀ ਹੈ ਜੀ, ਮੈਨੂੰ ਇਨਸਾਫ ਮਿਲੇ ਜੀ। ਹੈਂ, ਕਿਹੜਾ ਮੇਰੇ ਨਾਲ ਹੋਇਆ ਹੈਗਾ, ਹੈਂ, ਸਜ਼ਾ ਹੋਵੇ ਜਾਂ ਫਾਂਸੀ ਦੀ ਸਜ਼ਾ ਹੋਵੇ ਜੀ ਉਹਨਾਂ ਨੂੰ।
ਜੀ ਮਾਮਲਾ ਇਹ ਸਾਰਾ ਕਬੂਤਰਾਂ ਦਾ ਸੀਗਾ ਜੀ। ਇਹ ਇਹਨੇ ਕਬੂਤਰ ਢੱਕਦੇ ਸੀ ਇਹ ਕੋਚੀ ਹੋਰੀ ਪਹਿਲਾਂ ਤੋਂ ਜੀ। ਇਹ ਵੀ ਜਵਾਕ ਕਬੂਤਰਾਂ ਮਾੜਾ ਮੋਟਾ ਸ਼ੌਕੀਨ ਸੀਗਾ ਜੀ। ਇਹਦੇ ਕੋਲ ਇਹਨਾਂ ਨੇ ਕਬੂਤਰ ਕਬਾਤਰ ਡਾਇਆ ਹੋਊਗਾ ਕੋਈ, ਇਹਨੇ ਇਹਦੇ ਕੋਲ ਬਹਿ ਗਿਆ, ਇਹਨੇ ਲਿਆ ਫੜ ਜੀ। ਇਹਨੂੰ ਸਾਰਾ ਦਿਨ ਭਾਲਦੇ ਫਿਰਦੇ ਰਹੇ ਜੀ। ਮੁੜ ਕੇ ਇਹਨਾਂ ਦੇ ਘਰੇ ਗਏ ਜੀ, ਵਾਰਨਿੰਗ ਦਿੱਤੀ ਇਹਨਾਂ ਨੂੰ, ਕਹਿੰਦੇ ਜਿੱਥੇ ਸਾਨੂੰ ਮਿਲ ਗਿਆ ਸੀ ਉੱਥੇ ਮਾਰਾਂਗੇ। ਮੁੜ ਕੇ ਸ਼ਾਮ ਨੂੰ ਆਹ ਮੁੰਡਿਆਂ ਕੋਲੇ ਗਏ ਜੀ, ਇਹਨਾਂ ਨੂੰ ਕਹਿੰਦਾ ਵੀ ਜਿੱਥੇ ਸਾਨੂੰ ਮਿਲ ਗਿਆ ਸੀ ਮਾਰਾਂਗੇ ਜੀ। ਉਹਨਾਂ ਦਾ ਪੂਰਾ ਪਲਾਨ ਹੀ ਸੀਗਾ ਮਾਰਨ ਦਾ ਜੀ ਉਹਨੂੰ ਮੁੰਡੇ ਨੂੰ, ਕਿਉਂਕਿ ਉਹ ਅੱਕੇ ਪਏ ਸੀਗੇ ਉਹ ਤੋਂ। ਪਹਿਲਾਂ ਵੀ ਦੋ ਤਿੰਨ ਵਾਰੀ ਕੁੱਟਿਆ ਜੀ ਉਹਨੂੰ ਉਹਨਾਂ ਨੇ। ਤੇ ਬਾਕੀ ਉਹ ਮੁੰਡਾ ਕਬੱਡੀ ਖੇਡਦਾ ਸੀ ਪੰਜਾਬ ਵਾਸਤੇ, ਬਹੁਤ ਸੋਹਣੀ ਕਬੱਡੀ ਖੇਡਦਾ ਸੀਗਾ ਜੀ। ਇਹਨਾਂ ਨੇ ਬਸ ਉਹ ਖੇਡ ਮਾਰਤੀ, ਸਾਰਾ ਕੁਝ ਖਤਮ ਕਰਤੀ ਕਹਾਣੀ ਤਾਂ। ਗਰੀਬ ਪਿਓ ਹੈ ਜੀ ਉਹਦਾ ਵਿਚਾਰਾ, ਦਿਹਾੜੀ ਕਰਦਾ ਜੀ। ਇਹਦੇ ਵੀ ਜਮੀ ਜਿਉਂਦੇ ਜੀ ਮਾਰਤਾ ਜੀ ਇਹਨੂੰ।
ਇਹ ਮਸਲਾ ਸਾਰਾ ਕਬੂਤਰਾਂ ਦਾ ਸੀਗਾ ਜੀ।
ਤੇ ਇਹ ਮਾੜਾ ਮੋਟਾ ਸ਼ੌਂਕ ਸੀਗਾ ਜੀ ਕਬੂਤਰਾਂ ਦਾ ਇਹਨਾਂ ਨੂੰ ਜੀ, ਫੜ ਫੁੜ ਲੈਂਦੇ ਸੀਗੇ ਜੀ। ਤੇ ਉਹ ਕਬੂਤਰ ਉਹਨਾਂ ਦੇ ਕੁਦਰਤੀ ਇਹਨਾਂ ਨੇ ਫੜ ਲਏ ਜੀ, ਤੇ ਉਹ ਇਹਨਾਂ ਦੇ ਮਗਰ ਪਏ ਰਹੇ ਸਾਰਾ ਦਿਨ ਹੀ, ਭੱਜਦੇ ਨੱਠੀ ਕਰਦੇ ਰਹੇ ਜੀ, ਇਹਨਾਂ ਨੂੰ ਭਾਲਦੇ ਫਿਰਦੇ ਰਹੇ, ਇੱਕ ਦੂਜੇ ਨੂੰ ਟੱਕਰੇ ਵੀ। ਉਹਨਾਂ ਨੂੰ ਪੁੱਛਿਆ ਵੀ ਇਹਨਾਂ ਨੇ ਰਾਹ 'ਚ ਵੀ ਕਿਤੇ ਰਾਜਾ ਸਿੰਘ ਦੇਖਿਆ ਨਹੀਂ ਤੁਸੀਂ, ਵੀ ਇਸ ਨੂੰ ਫੜਨਾ ਕੁੱਟਣਾ। ਤੇ ਸ਼ਾਮ ਨੂੰ ਜਾ ਕੇ, ਰਾਤ ਨੂੰ ਜਾ ਕੇ 6-7 ਵਜੇ ਇਹ ਭਾਲ ਕਰਨ ਲੱਗੇ ਆਪ ਪਰਿਵਾਰ ਜੀ ਸਾਰੇ ਹੀ। ਸਾਰੀ ਰਾਤ ਇਹ ਤੁਰੇ ਫਿਰੇ ਜੀ। ਇਹਨਾਂ ਨੇ ਬੇਨਤੀਆਂ ਵੀ ਕਰਾਈਆਂ ਗੁਰਦੁਆਰੇ ਜੀ ਤਿੰਨ ਵਾਰੀ ਘੱਟੋ ਘੱਟ ਜੀ, ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ ਜੀ। ਫੇਰ ਜਾ ਕੇ ਜੀ ਰਾਤ ਨੂੰ 12-1 ਵਜੇ ਪਤਾ ਲੱਗਦਾ ਜੀ। ਫੇਰ ਉਸ ਸਮੇਂ ਉਹਦੇ ਗੋਡੇ ਤੇ ਸੱਟ ਸੀਗੀ ਪੂਰੀ, ਆਹ ਨਲਿਆਂ ਤੇ ਸੱਟ ਸੀਗੀ ਪੂਰੀ, ਤੇ ਫਾਹਾ ਦੀ ਤਰ੍ਹਾਂ ਟੰਗਿਆ ਪਿਆ ਸੀ ਇੱਕ ਹਿਸਾਬ ਦਾ ਨਾਲ ਵੀ ਫਾਹਾ ਦੇ ਕੇ।
ਸਾਨੂੰ ਅੱਜ ਸਵੇਰ ਇੱਕ ਸਿਵਲ ਹਸਪਤਾਲ ਸਰਦੂਲਗੜ੍ਹ ਤੋਂ ਇਨਫੋਰਮੇਸ਼ਨ ਆਈ ਸੀ ਕਿ ਇੱਕ 13 ਸਾਲ ਦਾ ਲੜਕਾ ਰਾਜਾ ਸਿੰਘ, ਉਹਦੀ ਡੈੱਡ ਬੋਡੀ ਆਈ ਹੈ, ਜਿਹਦੇ ਪੇਰੈਂਟਸ, ਜਿਹਦੇ ਪਿਤਾ ਵੱਲੋਂ ਬਿਆਨ ਦਰਜ ਕਰਾਇਆ ਗਿਆ ਕਿ ਉਹਦੇ ਲੜਕੇ ਦਾ ਤਿੰਨ ਬੰਦਿਆਂ ਨੇ ਗਲਾ ਘੋਟ ਕੇ ਕਤਲ ਕੀਤਾ ਹੈ। ਜਿਸ ਸੰਬੰਧੀ ਤਿੰਨ ਬੰਦਿਆਂ ਦੇ ਖਿਲਾਫ ਬਣਦੀਆਂ ਧਾਰਾ ਤਹਿਤ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ ਤੇ ਜਿਹੜੇ ਦੋਸ਼ੀਆਂ ਦੀ ਭਾਲ ਕੀਤੀ ਹੈ ਤੇ ਜਲਦੀ ਗ੍ਰਿਫਤਾਰ ਕਰ ਲਏ ਜਾਣਗੇ।
ਸਰ, ਇਹ ਦੋਸ਼ੀਆਂ ਦਾ ਜਿਹੜਾ ਪਹਿਲਾਂ ਕੋਈ ਮਾਮਲਾ ਦਰਜ ਹੈਗਾ?
ਨਹੀਂ, ਇਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਪਹਿਲਾਂ ਇਹ ਤੇ ਕੀ ਮੁਕੱਦਮੇ ਦਰਜ ਨੇ ਜੀ।
ਸਰ, ਇਹ ਬੱਚਾ ਜਿਹੜਾ ਉਹ ਕਿੰਨੇ ਕੁ ਸਾਲ ਦਾ ਸੀ?
ਇਹਦੀ ਉਮਰ ਕਰੀਬ 13 ਸਾਲ ਸੀ ਜੀ।